ਦੀ ਉਹ ਬਾਈ ਨੇ ਲਿਖਿਆ ਗਾਣਾ ਤੇ ਸਲੇਟੀਆਂ ਵੀ ਗਾਣਾ ਇਹਨੇ ਲਿਖਿਆ ਤੇ ਚੀਮੇ ਵੀਰੇ ਦਾ ਅਹ, ਨਵਾਂ ਗਾਣਾ ਆਉਣ ਲੱਗਿਆ, ਉਹਦੀ ਸਤਾਈ ਚੀਮਾ। ਚੱਲ ਬਈ ਆ ਬਾਈ।
ਸੋ ਮੇਰਾ ਗਾਣਾ ਹੈ ਜੀ Kalakari, ਸੋ ਅਗਲੇ ਮਹੀਨੇ ਸ਼ੂਟ ਆ ਬਸ। ਸੋ ਮੈਂ ਸੁਣਾਉਣਾ ਤੁਹਾਨੂੰ। ਓ ਮੈਂ ਇੱਕ ਪੇਂਡੂ ਜਿਹਾ ਲਿਖਾਰੀ, ਉਹ ਥੋੜੀ ਬਹੁਤੀ ਕਲਾਕਾਰੀ, ਉਹ ਜੋ ਵੀ ਲਿਖਾਂ ਜੋ ਵੀ ਗਾਵਾਂ, ਉਹ ਪਹਿਲਾਂ ਉਸ ਨੂੰ ਸੁਣਾਵਾਂ। ਉਹ ਰਾਤੋਂ ਰਾਤ ਪਾ ਦਿੰਦੀ ਗਾ ਨਖਰੋ, ਉਹ ਕਮਿੰਗ ਸੂਨ ਵਾਲੇ ਗਾਣੇ ਚੀਮੇ ਦੇ ਪਹਿਲਾਂ ਦਿੰਦੀ ਸ਼ਹਿਰ ਚ ਵਜਾ ਨਖਰੋ। ਉਹ ਕਮਿੰਗ ਸੂਨ ਵਾਲੇ ਗਾਣੇ ਚੀਮੇ ਦੇ ਪਹਿਲਾਂ ਦਿੰਦੀ ਗੱਡੀ 'ਚ ਵਜਾ ਨਖਰੋ, ਗੱਡੀ 'ਚ ਗਾਣਾ ਜੀ ਇਹ। ਸੋ ਅਗਲੇ ਮਹੀਨੇ ਤੱਕ ਆ ਜਾਣਾ ਹੈ। ਸੋ ਉਮੀਦ ਕਰਦਾ ਮੈਂ ਤੁਸੀਂ ਪਹਿਲਾਂ ਵਾਲੇ ਸਲੇਟੀਆਂ ਵਾਲੇ ਗਾਣੇ ਵਾਂਗੂ ਇਹਨੂੰ ਵੀ ਬਹੁਤ ਜ਼ਿਆਦਾ ਪਿਆਰ ਦੋਗੇ। ਸੋ ਸਾਰਿਆਂ ਦਾ ਬਹੁਤ ਬਹੁਤ thank you, ਇੱਥੇ ਮੇਰਾ ਸਵਾਗਤ ਕੀਤਾ।
ਇੱਕ ਗੱਲ ਹੁਣ ਸਤਾਈ ਸੁਣਾ ਦੇ ਸਤਾਈ ਸੁਣਾ ਦੇ ਵੀ। ਉਹ ਲੰਮ- ਲੰਮੀ ਗੁੱਤ ਕਿਸੇ ਤੋਂ ਪਛਾਣ ਬਣੀ ਮਾਮਾ ਮੁੱਛਾਂ।
ਰਹਿਣ ਦੇ ਬਾਬੇ, ਲੋ ਦੇਖ ਲਓ ਜੀ ਮੈਨੂੰ ਗੋਪੀ ਮਨੀਲਾ ਤੇ ਸੁੱਖਾ ਮਨੀਲਾ, ਜਿਹੜੇ ਜਿਹੜੇ ਜਿੰਨੇ ਵੀ ਮੇਰੇ ਫੈਨਸ ਬਾਹਰ ਬੈਠੇ ਨੇ ਕੈਨੇਡਾ ਅਮਰੀਕਾ ਵਾਲੇ, ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, thank you.
Cheema ਜੀ, ਤੁਹਾਡੇ ਫੈਨ ਕਿੱਥੇ ਕਿੱਥੇ ਆ?
ਸਾਰੇ ਹੀ ਕਿਤੇ ਨੇ ਜੀ।
ਫਿਰ ਵੀ ਕਿਹੜੀਆਂ ਕਿਹੜੀਆਂ ਕੰਟਰੀਆਂ 'ਚ?
ਅਹ ਮੈਂ Australia, Canada, New York, Melbourne, Toronto, Ontario, Brampton, Calgary, ਸਾਰੇ ਹੀ ਕਿਤੇ ਫੈਨ ਨੇ ਜੀ ਆਪਣੇ। ਦੁਨੀਆ ਦੇ ਕੋਨੇ ਕੋਨੇ 'ਚ ਆਪਣੇ ਫੈਨ ਵਸਦੇ ਨੇ। ਵਧੀਆ, ਬਹੁਤ ਜ਼ਿਆਦਾ ਪਿਆਰ ਦਿੱਤਾ ਗਾਣੇ ਨੂੰ। ਸੋ ਸੋ ਮੇਰਾ ਗਾਣਾ ਬੜਾ ਮਕਬੂਲ ਹੋਇਆ ਸੀ ਜੀ, ਜਦੋਂ ਮੈਂ YouTube video ਬਣਾ ਕੇ ਅਪਲੋਡ ਕਰਕੇ ਫੇਸਬੁੱਕ ਤੇ ਪਾਉਂਦਾ ਹੁੰਦਾ ਸੀ। ਸੋ ਤੁਸੀਂ ਗਾਣੇ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ ਮੁੱਛ ਵਾਲੇ ਨੂੰ। ਸੋ ਮੈਂ ਤੁਹਾਨੂੰ ਸੁਣਾਉਣਾ ਗਾਣਾ ਤੁਹਾਨੂੰ। ਹੋ ਬਾਹਲੀ ਵੇਟ ਨਾ ਕਰਾ ਤੂੰ ਚੰਨਾ ਮੇਰਿਆ, ਹੋ ਜੱਟੀ ਤੈਨੂੰ ਦਿਲੋਂ ਹੀ ਪਿਆਰ ਕਰਦੀ ਆ। ਹੋ ਤੈਨੂੰ ਪੱਟਣਾ ਮੈਂ ਖੁੰਡੀਆਂ ਮੁੱਛਾਂ ਵਾਲਿਆ, ਤਾਂ ਹੀ ਲੰਬੀ ਗੁੱਤ ਰੱਖੀ ਆ। Thank you, thank you. ਓ ਤੂੰ ਵੀ ਕੁੜੀਆਂ 'ਚ ਬਹੁਤ ਵੱਟ ਹੋਣੇ ਆ, ਓ ਮੈਂ ਗੱਲ ਭਾਬੀ ਨਾਲ ਕਰ ਰੱਖੀ ਆ। ਓ ਤੈਨੂੰ ਪੱਟਣਾ ਮੈਂ ਖੁੰਡੀਆਂ ਮੁੱਛਾਂ ਵਾਲਿਆ, ਤਾਂ ਹੀ ਲੰਬੀ ਗੁੱਤ ਰੱਖੀ ਆ। ਖਾਂਦੀ ਸੀ ਸਲੇਟੀਆਂ ਚੇਤੇ ਆ, ਓ ਇੰਦਰ ਪੰਡੋਰੀ ਗੱਲਾਂ ਹੋਰ ਵੀ ਨੇ ਕੋਲ ਬੜੀਆਂ ਕਰਾਰੀਆਂ। ਉਹ ਬਦਲੇ ਚੀਜੀ ਦੇ ਘਰ ਜਾਂਦੀ ਸੀ, ਉਹ ਚੀਮੇ ਜੱਟ ਨੂੰ ਤੂੰ ਵਾਰੀਆਂ। ਓ ਯਾਦ ਕਰ ਪਿਛਲੇ ਸਟੋਰ ਦੀਆਂ ਪੇਟੀਆਂ ਚੇਤੇ ਆ, ਓ ਮੈਨੂੰ ਚੇਤੇ ਆ ਤੂੰ ਛੋਟੀ ਹੁੰਦੀ ਖਾਂਦੀ ਸੀ ਸਲੇਟੀਆਂ ਚੇਤੇ ਆ। Thank you, thank you so much ਜਿੰਨੇ ਮੇਰੇ fans, love you so much ਜਿੰਨੇ ਵੀ ਮੇਰੇ ਸਰੋਤੇ।